ਬਾਬਾ ਬਾਲਕ ਨਾਥ ਸੇਵਾ ਸੁਸਾਇਟੀ ਵੱਲੋਂ ਤਿਹੱਤਰਵਾਂ ਮਾਸਿਕ ਰਾਸ਼ਨ ਵੰਡ ਸਮਾਗਮ ਸ਼ਿਵ ਸ਼ਕਤੀ ਮਾਤਾ ਮੰਦਰ, ਜੋਸ਼ੀਆਂ ਮੁਹੱਲਾ, ਫਗਵਾੜਾ ਵਿਖੇ ਸੁਸਾਇਟੀ ਦੇ ਪ੍ਰਧਾਨ ਅਤੇ ਲਾਇਨਜ਼ ਇੰਟਰਨੈਸ਼ਨਲ ਤਿੰਨ ਸੌ ਇੱਕੀ ਡੀ ਦੇ ਡਿਸਟ੍ਰਿਕਟ ਚੇਅਰਮੈਨ ਲਾਇਨ ਗੁਰਦੀਪ ਸਿੰਘ ਕੰਗ ਦੀ ਅਗਵਾਈ ਹੇਠ ਕਰਵਾਇਆ ਗਿਆ, ਜਿਸ ਵਿੱਚ ਪ੍ਰਵਾਸੀ ਭਾਰਤੀ ਕਮਲਜੀਤ ਕੌਰ ਅਤੇ ਬਲਰਾਮ ਯੂਕੇ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਸਮਾਜ ਸੇਵੀ ਐਸਪੀ ਬਸਰਾ, ਮਹਿਲਾ ਆਪ ਆਗੂ ਪ੍ਰਿਤਪਾਲ ਕੌਰ ਤੁਲੀ ਅਤੇ ਗੁਰਦੀਪ ਸਿੰਘ ਤੁਲੀ ਨੇ ਹਾਜ਼ਰੀ ਲਗਵਾਈ। ਇਸ ਦੌਰਾਨ ਲੋੜਵੰਦ ਔਰਤਾਂ ਨੂੰ ਇੱਕ ਮਹੀਨੇ ਦਾ ਰਾਸ਼ਨ ਵੰਡਣ ਦੀ ਰਸਮ ਸ਼ੁਰੂ ਕਰਦਿਆਂ ਮੁੱਖ ਮਹਿਮਾਨਾਂ ਨੇ ਗੁਰਦੀਪ ਸਿੰਘ ਕੰਗ ਅਤੇ ਬਾਬਾ ਬਾਲਕ ਨਾਥ ਸੇਵਾ ਸੁਸਾਇਟੀ ਦੇ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ। ਬਲਰਾਮ ਯੂਕੇ ਨੇ ਕਿਹਾ ਕਿ ਗੁਰਦੀਪ ਸਿੰਘ ਕੰਗ ਵਰਗੇ ਸਮਾਜ ਸੇਵਾ ਨੂੰ ਸਮਰਪਿਤ ਵਿਅਕਤੀ ਸਮੁੱਚੇ ਸਮਾਜ ਲਈ ਪ੍ਰੇਰਣਾ ਸਰੋਤ ਹਨ। ਉਹ ਨਿੱਜੀ ਤੌਰ ਤੇ ਅਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨਾਲ ਜੁੜ ਕੇ ਸਮਾਜ ਸੇਵਾ ਵਿੱਚ ਸਰਗਰਮ ਰਹਿੰਦੇ ਹਨ। ਉਹਨਾਂ ਕਿਹਾ ਕਿ ਆਰਥਿਕ ਗਰੀਬੀ ਦੇ ਸ਼ਿਕਾਰ ਜਾਂ ਬਿਮਾਰ ਅਤੇ ਬਜ਼ੁਰਗਾਂ ਦੀ ਸੇਵਾ ਕਰਨਾ ਸਮਾਜ ਦੇ ਸਾਰੇ ਯੋਗ ਵਿਅਕਤੀਆਂ ਦਾ ਫਰਜ਼ ਹੈ। ਹੋਰ ਅੱਗੇ ਗੱਲਬਾਤ ਕਰਦਿਆਂ ਮੁੱਖ ਮਹਿਮਾਨਾਂ ਨੇ ਕੀ ਕੁਝ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂ, ਸ਼੍ਰੀ ਬਾਬਾ ਬਾਲਕ ਨਾਥ ਸੇਵਾ ਸਮਿਤੀ ਵੱਲੋਂ ਹਰ ਮਹੀਨੇ ਦੀ ਤਰ੍ਹਾਂ ਇਸ ਵਾਰ ਵੀ ਲਗਾਤਾਰ ਤਿਹੱਤਰਵਾਂ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡ ਸਮਾਰੋਹ ਅ, ਸਰਦਾਰ ਗੁਰਦੀਪ ਸਿੰਘ ਕੰਗ ਪ੍ਰਧਾਨ ਜੀ ਤੇ ਇਹਨਾਂ ਦੀ ਟੀਮ ਵੱਲੋਂ ਜਿਹੜਾ ਹੈ ਉਹ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਅੱਜ ਜਿੱਥੇ ਰਾਸ਼ਨ ਵਿਤਰਨ ਸਮਾਰੋਹ ਕੀਤਾ ਜਾ ਰਿਹਾ ਹੈ, ਉੱਥੇ ਅੱਜ ਦੇ ਅ, ਅੱਜ ਦੇ ਮੁੱਖ ਮਹਿਮਾਨ ਸਰਦਾਰ ਸਤਨਾਮ ਸਿੰਘ ਜੀ ਯੂਕੇ ਵਾਲੇ ਜਿਹੜੇ ਹਨ, ਉਹ ਵਿਸ਼ੇਸ਼ ਤੌਰ ਤੇ ਪਹੁੰਚ ਕੇ ਰਾਸ਼ਨ ਵੰਡ ਅ, ਸਮਾਰੋਹ ਜਿਹੜਾ ਹੈ ਉਹ ਵਿਤਰਨ ਕਰਨਗੇ। ਮੈਂ ਸਮਝਦਾ ਕਿ ਇਹ ਬਾਬਾ ਬਾਲਕ ਨਾਥ ਸੇਵਾ ਸਮਿਤੀ ਅਤੇ ਕੰਗ ਸਾਹਿਬ ਦੀ ਟੀਮ ਵੱਲੋਂ ਬਹੁਤ ਉੱਤਮ ਉਪਰਾਲਾ ਹੈ। ਜਿੱਥੇ ਲੋੜਵੰਦ ਨੂੰ ਜਿਹੜਾ ਹੈ ਮਹੀਨੇ ਭਰ ਦਾ ਰਾਸ਼ਨ ਪ੍ਰੋਵਾਈਡ ਕੀਤਾ ਜਾਂਦਾ ਹੈ, ਉੱਥੇ ਨਾਲ ਦੀ ਨਾਲ ਉਹਨਾਂ ਦੀਆਂ ਆਸ਼ੀਰਵਾਦ ਰੂਪੀ ਜਿਹੜੀਆਂ ਅਸੀਸਾਂ ਹਨ, ਉਹ ਅ, ਇਸ ਅ, ਸਮਿਤੀ ਨੂੰ, ਇਸ ਮੈਂਬਰਾਂ ਨੂੰ ਮਿਲਦੀਆਂ ਹਨ। ਮੈਂ ਇਸ ਮੌਕੇ ਤੇ ਸਾਰੀ ਟੀਮ ਵੱਲੋਂ ਕੰਗ ਸਾਹਿਬ ਨੂੰ ਤੇ ਬਾਬਾ ਬਾਲਕ ਨਾਥ ਸੇਵਾ ਸਮਿਤੀ ਦੇ ਮੈਂਬਰਾਂ ਨੂੰ ਵਧਾਈ ਦਿੰਦਾ ਹੋਇਆ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇਹ ਲੋਕ ਸੇਵਾ ਇਸੇ ਤਰ੍ਹਾਂ ਕਰਦੇ ਰਹਿਣ, ਪ੍ਰਮਾਤਮਾ ਇਹਨਾਂ ਤੋਂ ਸੇਵਾ ਲੈਂਦਾ ਰਹੇ ਤੇ ਲੋੜਵੰਦਾਂ ਦਾ ਆਸ਼ੀਰਵਾਦ ਹਮੇਸ਼ਾ ਇਸ ਮੈਂਬਰਾਂ ਤੇ ਬਣਿਆ ਰਹੇ। ਬਹੁਤ ਬਹੁਤ ਧੰਨਵਾਦ। Thank.
ਮੰਦਰ ਦੀ ਪ੍ਰਧਾਨ ਚੰਚਲ ਸਿੰਘ। ਮੈਂ ਦੇਖਦੀ ਹਾਂ ਵੀ ਹਰ ਮਹੀਨੇ ਬਾਬਾ ਬਾਲਕ ਨਾਥ ਕਮੇਟੀ ਦੇ ਮੈਂਬਰ ਜਿਹੜੇ ਆ, ਬੜੇ ਸਹਿਯੋਗ ਦੇ ਨਾਲ ਇਹ ਰਾਸ਼ਨ ਵਿਤਰਿਤ ਕਰਦੇ ਆ ਔਰ ਇਹ ਇਹਨਾਂ ਦਾ ਬਹੁਤ ਵੱਡਾ ਕੰਮ ਹੈਗਾ ਅਹ ਵੀ ਜਿਹੜੇ ਹਰ ਮਹੀਨੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਰਾਸ਼ਨ ਮਤਲਬ ਵੰਡਦੇ ਹੈਗੇ ਆ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ ਔਰ ਇਹਨਾਂ ਨੂੰ ਹਿੰਮਤ ਬਖਸ਼ੇ, ਇਹ ਕੰਮ ਹੋਰ ਵੱਧ ਤੋਂ ਵੱਧ ਕਰਨ।
ਬਾਬਾ ਬਾਲਕ ਨਾਥ ਸੇਵਾ ਸਮਿਤੀ ਵੱਲੋਂ ਅੱਜ ਤਿਹੱਤਰਵਾਂ ਰਾਸ਼ਨ ਸਮੇਤ ਸਮਾਰੋਹ ਕਰਾ ਰਹੇ ਹਾਂ। ਅੱਛਾ, ਅੱਜ ਅੱਜ ਵੀਹ ਪਰਿਵਾਰਾਂ ਨੂੰ ਅਸੀਂ ਰਾਸ਼ਨ ਅ, ਦੇ ਰਹੇ ਹਾਂ। ਸਾਡਾ ਹਰ ਮਹੀਨੇ ਪੱਕਾ ਅ, ਪ੍ਰੋਜੈਕਟ ਹੈ ਜਿਹੜਾ ਅਸੀਂ ਹਰ ਮਹੀਨੇ ਵੀਹ ਪਰਿਵਾਰਾਂ ਨੂੰ ਰਾਸ਼ਨ ਦਿੰਦੇ ਹਾਂ। ਔਰ ਇਹੀ ਅਸੀਂ ਇਹ, ਅ, ਮਹਾਂਮਾਈ ਮੰਦਿਰ ਬੈਠੇ ਹਾਂ, ਜੋਸ਼ੀਆਂ ਵਾਲੇ ਮੰਦਿਰ ਬੈਠੇ ਹਾਂ। ਇਹੀ ਮਹਾਂਮਾਈ ਆਸ ਕਰ ਸਾਨੂੰ ਇੱਦਾਂ ਸਾਨੂੰ ਇੱਦਾਂ ਦੀ ਸ਼ਕਤੀ ਦੇਵੇ, ਸਾਡੀ ਅ, ਸੇਵਾ ਸੁਸਾਇਟੀ ਨੂੰ ਬਾਬਾ ਜੀ ਇੱਧਰ ਇਤਨੀ ਸ਼ਕਤੀ ਦੇਣ, ਅਸੀਂ ਇਸ ਤੋਂ ਇਹ ਵਧੀਆ ਵੱਧ ਚੜ੍ਹ ਕੇ ਜ਼ਿਆਦਾ ਤੋਂ ਜ਼ਿਆਦਾ ਪਰਿਵਾਰ ਨੂੰ, ਜਿਹੜੇ ਜ਼ਰੂਰਤਮੰਦ ਪਰਿਵਾਰ ਨੂੰ ਰਾਸ਼ਨ ਦਈਏ। ਔਰ ਸਾਡੇ ਅੱਜ- ਅੱਜ ਦੇ ਸਾਡੇ ਨਾਲ ਸਾਡੇ ਪ੍ਰਧਾਨ ਜੀ ਚੰਚਲ ਸੇਠ ਜੀ, ਧਰਮਨ ਨਿਸ਼ਚਲ ਜੀ, ਬੱਤਰਾ ਜੀ, ਸਾਰੇ ਸਾਡੇ ਨਾਲ ਸਾਡੇ ਭਰਾ ਖੜ੍ਹੇ ਆ, ਸਾਡੀ ਸੁਸਾਇਟੀ ਦੇ ਮੈਂਬਰ ਖੜ੍ਹੇ ਆ ਔਰ ਸਾਰੇ ਸਹਿਯੋਗ ਨਾਲ ਅਸੀਂ ਇਹ ਪ੍ਰੋਜੈਕਟ ਕਰਦੇ ਹਾਂ। ਇਹੀ ਆਸ ਕਰਦੇ ਹਾਂ ਸ- ਤੁਹਾਡੇ ਵੀ ਇਹੀ ਮਦਦ ਕਰਦੇ ਹਾਂ, ਜਿੰਨਾ ਕੁ ਸਕਦਾ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਦਸਾਂ ਦਸਵੰਧ ਕੱਢ ਕੇ ਇੱਦਾਂ ਆਪਣੇ ਪ੍ਰੋਜੈਕਟ ਕਰ ਦੇਣੇ ਚਾਹੀਦੇ ਜੀ।